ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਬੁੱਧਵਾਰ, ਸਵੇਰ ਦਾ ਟਾਈਮ ਹੈ ਸਾਢੇ ਕੁ ਛੇ ਦਾ।
ਬਸ ਦੇਖ ਇੰਨਾ ਕੁ ਬਸ।
ਇਹ ਨਾ ਅਸੀਂ ਮਸ਼ੀਨ ਠੀਕ ਕਰਦੇ ਸੀਗੇ, ਮਸ਼ੀਨ 'ਚ ਕੁਛ ਅੜ ਗਿਆ, ਪਾਣੀ ਨਹੀਂ ਬਾਹਰ ਨਿਕਲਦਾ ਹੈਗਾ। ਜਦੋਂ ਕੱਪੜੇ ਧੋ ਕੇ ਕੱਢਦੇ ਹੈਗੇ, ਜਮੀ ਦੋ ਘੰਟਿਆਂ 'ਚ ਪਾਣੀ ਨਿਕਲਦਾ ਮਾੜਾ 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 ਮਾੜਾ।
ਹੋਰ।
ਪਹਿਲਾਂ ਵੀ ਅਸੀਂ ਇੱਕ ਦਿਨ ਇਹ 'ਚੋਂ ਸੂਈਆਂ ਕੱਢੀਆਂ ਸਿਰ ਵਾਲੀਆਂ, ਹਰਮਨ ਨੂੰ ਸਿੱਟ ਦਿੰਦੀ ਆ ਕਿਤੇ, ਪੈਂਟ ਪੁੰਟ 'ਚ ਹੁੰਦੀਆਂ ਨੇਗੀਆਂ। ਤੇ ਨੌ ਰੁਪਈਏ ਕੱਢੇ, ਇੱਕ ਪੰਜ ਦਾ ਢਾਲਾ, ਦੋ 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 ਦੇ ਢਾਲੇ ਕੱਢੇ ਮੈਂ।
ਚੱਲ ਦੇਖ।
ਉਹਦੇ ਨਿਕਲ ਗਿਆ।
ਪਾਈ।
ਪਾਣੀ ਪਾਵਾਂ?
ਹੂੰ।
ਬਾਲਟੀ ਵੱਧ ਭਰ ਗਈ ਜੇ, ਜੰਮ ਜਾਂਦਾ ਗਾ ਵਿੱਚ ਜਦੋਂ ਹੌਲੀ ਹੌਲੀ ਨਿਕਲਦੀ ਆ ਉਹ ਮੈਲ ਜੀ।
ਛੱਡ ਛੱਡ।
ਛੱਡਿਆ ਪਿਆ ਪਾਣੀ ਤਾਂ ਤਾਂ ਹੀ ਤਾਂ ਉਹੀ ਤਾਂ ਗੱਲ ਹੈ, ਫਿਰ ਇਹਦੇ ਵਿੱਚ ਅੜਿਆ ਹੋਇਆ ਕੁਛ ਜੇ ਆਉਂਦਾ ਹੋਵੇ ਫਿਰ ਗੱਲਾਂ ਕੀ ਸੀਗੀਆਂ।
ਫਿਰ ਆਉਂਦਾ ਕਿੱਥੋਂ? ਉਹ ਤਾਂ ਹਾਂ ਢੱਕਣ ਜੇ ਖੋਲਣਾ।
ਹਾਂ, ਉਹ ਖੋਲਣਾ ਪਊ ਜਿਹੜਾ ਉਦੋਂ ਖੋਲਿਆ ਸੀ ਆਪਾਂ। ਕਿੱਥੋਂ ਜੇ ਖੋਲੀ ਸੀ ਉਦੋਂ?
ਹਾਂ ਦੇ।
ਵਿੱਚੋਂ ਖੋਲ ਕੇ ਨਿਕਲੂ ਉਹ।
ਉਹ ਉਹਦੀ ਖੋਲਿਆ ਤੇ ਫਿਰ।
ਫਿਰ ਇਹ ਪਾਣੀ ਨਹੀਂ ਪਾਉਣਾ ਸੀ ਆਪਾਂ ਹਨਾ।
ਹੂੰ।
ਪੇਚਕਸ ਵੀ ਨੀ ਇੱਥੇ ਆਇਆ ਅੱਜ। ਇਹ ਟੁੱਟ ਜੂ ਆਹ ਇਹਦੀ ਕੋਰ ਜੀ ਬੋਝ ਕੇ ਕੱਢ ਲਾ।
ਹਾਂ, ਕੀ ਕੁਛ ਤਾੜਿਆ ਤੇ।
ਨਹੀਂ, ਇਹਦੇ ਕਰਕੇ ਨਹੀਂ ਹੈਗਾ ਇਹ।
ਹੋਰ।
ਨਾ ਉਹਦੇ ਉਹ ਖੜਕਦਾ ਸੀ ਵਿੱਚ, ਖੜਕ ਕੇ ਫਿਰ ਉਹ ਗਾਹਾਂ ਲੰਘ ਗਿਆ। ਕੀ ਚੀਜ਼ ਸੀਗੀ ਜਿਹੜੀ ਅੜੀ ਆ ਵਿੱਚ? ਇੱਕ ਹੋਰ ਹੈਗਾ।
ਦੋ ਨੇ।
ਆ
ਹੋਰ। ਆ ਦੇ। ਉਹ ਪਏ ਦੇਖੀ।
ਹੂੰ, ਕੈਮਰੇ 'ਚ ਨਹੀਂ ਦਿੰਦੇ, ਉਦੋਂ ਦਿਸੀ ਜਾਂਦੇ। ਦੋ ਦੋ ਨਿਕਲ ਗਏ ਆ, ਦੋ ਦਾ। ਇਹ ਉਹ ਹੈਗਾ ਬਈ, ਦੇਖੀ ਚੇਪੀ ਲੱਗੀ ਹੋਈ ਸੀ ਉੱਤੇ, ਉਹ ਨਹੀਂ ਬੱਸ ਵਾਲੇ ਮੋੜਦੇ ਹੁੰਦੇ ਚੇਪੀ ਜੀ ਲਾ ਕੇ। ਪੰਜ ਹੋਣਗੇ ਹਰਮਨ ਇਹ ਤੇਰੀ ਜੇਬ 'ਚ, ਚੇਪੀ ਨਾਲ ਲੱਗੇ ਜੁੜੇ ਹੋਏ, ਉਹ ਸਾਰੀ ਬਣੇ ਬਣਾਈ ਅੜ ਗਏ ਵਿੱਚ। ਉਹਦੇ ਮੈਂ ਜਦੋਂ ਬਸ ਤੇਰੀ ਪੈਂਟ ਪਾਈ, ਉਦੋਂ ਬਾਅਦ ਹੀ ਖੜਕਾ ਜਿਹਾ ਆਉਣ ਲੱਗ ਗਿਆ ਸੀ ਮਸ਼ੀਨ 'ਚ ਉਹਦੀ, ਉਹ ਗਾਹਾਂ ਲੰਘ ਗਏ।
ਆ ਚੱਕੀ ਤਾਂ।
ਹੈਂ, ਆ ਵਿੱਚ ਦੂਜੇ ਲੋਟ ਸਿੱਧਾ ਹੋ ਕੇ ਲੱਗਿਆ ਪਿਆ ਨਾ ਮੂਰੇ।
ਹੂੰ। ਉਹਦੇ ਐਂ ਲੱਗ ਗਿਆ ਟੱਕਣਾ ਹੁੰਦਾ।
ਜੋਤ ਲੈ ਪੁੱਤ ਰੋਟੀ, ਮੈਂ ਲੱਸੀ ਚੱਕ ਕੇ ਲਿਆਉਣੀ ਆਪਣੀ। ਭਾਂਡੇ ਵੀ ਨਹੀਂ ਬਾਹਰ ਕੱਢ ਕੇ ਗਈ ਹਰਮਨ ਆਪਦੀ ਪਲੇਟ।
तो हमारा धंधा बचाने के लिए हमारे पुरखों की जमीन बेच दी।
ਚਲੋ ਜੀ, ਅਸੀਂ ਹੁਣ ਰੋਟੀ ਖਾਈਏ। ਮਾਂ ਪੁੱਤ ਆ ਲੱਤ ਪਰਾਂ ਕਰ ਪੁੱਤ, ਤੇਰੀ ਦੁਖਦੀ ਜੀ ਲੱਤ।
अरे ये क्या बताएगा, इसके बाद बताने के लिए कोई बहाना ही नहीं बचा है।
ਹਾਂਜੀ, ਟਾਈਮ ਹੋ ਗਿਆ ਪੌਣੇ ਦੋ ਹੋ ਗਏ। ਮੈਂ ਆਪ ਚਾਹ ਬਣਾਈ ਹੋਈ ਸੀ ਅਸੀਂ ਪੀਣ ਵਾਲੀ, ਖੇਤੋਂ ਆ ਗਏ ਭਈਆਂ ਦੀ ਚਾਹ ਲੈਣ। ਹੁਣ ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਜਦੋਂ ਆਏ ਨੇ ਸਵੇਰੇ ਬਹੁਤ ਪੱਟੀ ਆ, ਉਦੋਂ ਵੀ ਚਾਹ ਨੂੰ ਕਹਿਣਗੇ। ਉਹ ਵਿਚਾਰੇ ਉਹ ਚਾਹ ਘੱਟ ਪੀਂਦੇ ਹੁੰਦੇ ਨੇ, ਬਈ ਚਾਹ ਬਹੁਤ ਘੱਟ ਪੀਂਦੇ ਨੇ। ਪਿੰਡ ਵਾਲੇ ਲੇਬਰ ਮਿਲਦੀ ਜਿਹੜੀ, ਉਹ ਵਾਲੀ ਚਾਹ ਪੀਂਦੇ ਨੇਗੇ ਵੱਧ। ਤੇ ਫਿਰ ਭਈਏ ਨੇਗੇ ਸੋਲਾਂ ਜਾਣੇ, ਸੋਲਾਂ ਜਣਿਆਂ ਦੀ ਚਾਹ ਦਾ ਖੇਤੋਂ ਆ ਗਿਆ ਆਰਡਰ। ਇਹਨੂੰ ਫਿਰ ਦੋ ਭਾਂਡਿਆਂ 'ਚ ਰੱਖ ਲਈ, ਇੱਕ ਪਤੀਲੀ ਰੱਖ ਲਈ, ਇੱਕ ਟੋਪੀਆ ਰੱਖ ਲਿਆ ਮੈਂ। ਚਲੋ ਵੱਡੀ ਕੇਨੀ ਭਰ ਦੂੰਗੀ, ਜੇ ਜ਼ਿਆਦਾ ਲੱਗੀ ਤਾਂ ਬਸ ਆਪਾਂ ਪੀ ਲਾਂਗੇ, ਨਹੀਂ ਫਿਰ ਆਪਣੀ ਫੇਰ ਅੱਡ ਬਣਾ ਲਾਂਗੇ। ਕੋਈ ਹਿਸਾਬ ਨਹੀਂ ਹੋਗਾ। ਚਮਚਿਆਂ ਜਿਹਾ ਨਾਲ ਆਦਤ ਪੈ ਰਹੀ ਹੈਗੀ ਚਾਹ ਮਿੱਠਾ ਪਾਉਣ ਦੀ। ਮਿੱਠਾ ਪਾਈ ਨਹੀਂ, ਜ਼ਿਆਦਾ ਭਰ ਗਏ ਭਾਂਡੇ ਥੋੜ੍ਹੇ ਜਿਹੇ ਪਾਣੀ ਨਾਲ। ਚਲ ਮੈਂ ਨੰਗੇ ਕਰ ਲੂੰਗੀ ਜਦੋਂ ਉਬਲੂਗੀ। ਮੈਂ ਕਿਹਾ ਬਾਹਲੀ ਘੱਟ ਨਾ ਬਣੇ ਕਿਤੇ। ਉਹ ਐਂ ਵੀ ਚੱਲ ਦੋ ਕਿੱਲੇ ਨੇਗੇ, ਉਹੀ ਬਈਏ ਮਿਲ ਗਏ, ਛੇਤੀ ਲਾਉਣਗੇ ਤਾਂ। ਸੋਲਾਂ ਜਣੇ ਤੇ ਬਹੁਤ ਛੇਤੀ ਲਾ ਦੇਣਗੇ। ਕੰਮ ਵੀ ਤੇਜ਼ ਕਰਦੇ ਹੁੰਦੇ ਨੇ ਵਿਚਾਰੇ, ਚਾਹ ਵੀ ਘੱਟ ਪੀਂਦੇ ਨੇ ਤੇ ਰੋਟੀ ਤਾਂ ਹੁੰਦੀ ਹੋਈ ਨਹੀਂ ਹੈਗੀ। ਹੁਣ ਬਹੁਤ ਸਾਲ ਹੋ ਗਏ ਰੋਟੀ ਬੰਦ ਹੋਈ ਨੂੰ ਲੇਬਰ ਦੀ। ਰੋਟੀ ਤਾਂ ਪਿੰਡ ਵਾਲੇ ਵੀ ਨੀ ਲੈਂਦੇ ਤੇ ਭਈਏ ਵੀ ਨੀ ਲੈਂਦੇ। ਚਲੋ ਜੀ, ਚਾਹ ਬਣ ਜਾਣ ਦੇ ਆਪਣੀ।
ਮੌਸਮ ਬਹੁਤ ਸੋਹਣਾ ਹੋਇਆ ਪਿਆ ਅੱਜ। ਜਦੋਂ ਮੈਂ ਚਾਹ ਧਰੀ ਹੈਗੀ, ਉਦੋਂ ਧੁੱਪ ਸੀ, ਮੈਨੂੰ ਐ ਲੱਗਿਆ ਵੀ ਚੁੱਲ੍ਹੇ 'ਤੇ ਚੱਲ ਕਾਹਨੂੰ ਧੁੱਪੇ ਮੱਚੂਗੀ, ਗੈਸ 'ਤੇ ਬਣਾ ਲੈਂਦੀ ਹੈਗੀ। ਹੁਣ ਕੀ ਜਮੀ ਛਾਂ ਹੋ ਗਈ, ਕਿੰਨਾ ਸੋਹਣੇ ਬੱਦਲ, ਵਾਲਾ ਸੋਹਣਾ ਮੌਸਮ ਹੋ ਗਿਆ। ਪਾ ਦੇ ਤਾਂ ਵੀ ਚੰਗਾ, ਚੱਲ ਨਾਲੇ ਵਧੀਆ ਜੀਰੀ ਸੌਖੀ ਲੱਗ ਜੂਗੀ। ਚਲੋ ਜੀ, ਹੁਣ ਅਸੀਂ ਪੀਂਦੇ ਹਾਂ ਚਾਹ। ਲਓ ਜੀ, ਤੜਕਾ ਮੈਂ ਚੀਰ ਲਿਆ ਸੀਗਾ। ਇਹ ਮੈਂ ਲਵਾਂਗੀ ਚੌਲਾਂ ਦੀ ਬਾਟੀ। ਪਹਿਲੇ ਮੈਂ ਚੌਲ ਭਿਉਂ ਦਿੰਦੀ ਹੈਗੀ, ਥੋੜ੍ਹੇ ਚੌਲ ਭਿੱਜ ਜਾਣਗੇ, ਉਹਨਾਂ ਟਾਈਮ ਮੈਂ ਪਹਿਲਾਂ ਬਾਟੀ ਬਣਾ ਲੂੰਗੀ। ਇਹ ਦੂਸਰੇ ਚੌਲ ਨੇਗੇ ਪੱਕੇ, ਜਿਹੜੇ ਆਪਾਂ ਨੂਣ ਵਾਲੀ ਬਣਾ ਲੂੰਗੇ ਬਨਸਪਤੀ। ਇਹ ਥੋੜ੍ਹਾ ਜਿਹਾ ਟਾਈਮ ਵਧੀਆ ਹੋ ਜਾਂਦੇ ਹੈਗੇ ਭਿਉਂ ਕੇ। ਮੈਂ ਬੱਤੀ ਬਣਾਉ। ਹਰੀਆਂ ਮਿਰਚਾਂ, ਜੀਰਾ, ਗੰਢੇ ਮੈਂ ਅੱਧੇ ਪਾ ਲੂੰਗੀ ਤੇ ਅੱਧੇ ਚੌਲਾਂ ਵਾਸਤੇ ਰੱਖ ਦੂੰਗੀ।
ਲੱਸੀ ਤੋਂ ਪਾਣੀ ਜਿਹਾ ਲਾ ਦਿੰਦੀ, ਸੰਘਣੀ ਸੰਘਣੀ ਜਿਹੀ ਲੱਸੀ ਪਾ ਲਾਂਗੇ। ਟਮਾਟਰ ਹੈ ਨਹੀਂ ਸੀਗਾ, ਟਮਾਟਰ ਨਾਲ ਹੋਰ ਵਧੀਆ ਲੱਗਦੀ ਅੰਬਰਤੀ। ਤੇ ਪਾ ਲਈ ਆਲੂ। ਅੰਬਰਤੀ ਦਾ ਬਾਅਦ ਸਮਾਨ ਜਿਹਾ ਹੋਵੇ ਫਿਰ ਵਧੀਆ ਲੱਗਦੀ ਹੈਗੀ। ਚਲੋ ਕੋਈ ਜਿਹੜੀ ਚੌਲਾਂ 'ਚ ਪਾ ਕੇ ਖਾਧੀ ਖਾਧੀ, ਬਾਕੀ ਆਪਾਂ ਰੱਖ ਲਾਂਗੇ, ਸਵੇਰੇ ਰੋਟੀ ਖਾਧੀ ਜਾਊਗੀ। ਸਵੇਰੇ ਰੋਟੀ ਗਰਮ ਕਰਕੇ ਸਵੇਰੇ ਸਰ ਜੂਗਾ। ਆ ਦੇਖੋ, ਸਾਡੇ ਜੋਤ ਨੂੰ ਮਿਲਣ ਆਏ ਨੇ ਦੋਸਤ ਇਹਦੇ।
ਸਾਡਾ ਭਈਆ ਹੁੰਦਾ ਜੀ।
ਸਕੂਲ ਨਹੀਂ ਗਿਆ ਇਹ, ਤਿੰਨ ਦਿਨ ਹੋ ਗਏ ਤੇ ਗੜ ਹੋਇਆ ਪਿਆ ਲੱਤ ਤੇ। ਮਿਲਣਾ ਇਹਨੂੰ? ਤੂੰ ਤਾਂ ਉਦੋਂ ਵੀ ਆ ਗਿਆ ਸੀ ਸਰ ਨਾਲ।
ਸਬਸਕ੍ਰਾਈਬਰ ਨਹੀਂ, ਸਬਸਕ੍ਰਾਈਬਰ ਨੇ ਬਿੱਗ ਫੈਨ, ਬਿੱਗ ਫੈਨ ਨਹੀਂ, ਫੋਟੋ ਵੀ ਵਾਲਾ
ਹੈਂ? ਆ ਝਾਕਦਾ ਨਹੀਂ ਇੱਧਰ ਲਵ ਜੋਤ।
ਭਈਆ ਉੱਧਰ ਜਾ, ਇਹ ਜੀਰੀ ਲਵਾਉਣ ਆਇਆ ਜੀ। ਆਏ ਤਾਂ ਕਰਦੇ। ਹੈਲੋ ਗਾਇਸ, ਮੇਰੇ ਹੈਲੋ ਲਓ ਦੇ।
ਲਓ ਜੀ, ਚੌਲ ਵੀ ਬਣ ਗਏ, ਗੈਸ ਕਰਤਾ ਮੈਂ ਬੰਦ, ਰੋਟੀ ਬਣ ਗਈ। ਹੁਣ ਥੋੜੀ ਜਿਹੀ ਭਾਫ ਜੀ ਨਾਲ ਬੰਦ ਬਣ ਜਾਣਗੇ। ਅੰਬਰਤੀ ਰੰਗ ਸੌਣ ਬਹੁਤ ਸੋਹਣਾ ਬਣਿਆ ਗਾ, ਪਹਿਲਾਂ ਨਾਲੋਂ ਕਸੀ ਗਈ, ਸੋਹਣੀ ਹੋ ਗਈ ਵਧੀਆ। ਤੇ ਚਲੋ ਹੁਣ ਪਲੇਟਾਂ 'ਚ ਪਾਵਾਂਗੇ ਇਹਨਾਂ ਨੂੰ। ਗਰਮੀ ਵਾਲੀ ਹੈ ਹੈ ਪਹਿਲਾਂ ਵੀ ਮੈਂ ਬਾਹਰ ਬੈਠੀ ਰਹੀ ਗੈਸ ਘੱਟ ਕਰਕੇ, ਰਸੋਈ 'ਚ ਗਰਮੀ ਆਉਂਦੀ ਹੈ। ਚਲੋ ਹੁਣ ਬਣ ਗਈ।
ਚਲੋ ਜੀ, ਵੀਡੀਓ ਦਾ ਕਰਦੇ ਆਪਾਂ ਇੱਥੇ ਹੀ ਐਂਡ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।